ਜਾਖੜ ਸਾਹਿਬ, ਮੈਨੂੰ ਸਿੱਧਾ ਸਾਦਾ ਜਵਾਬ ਦਿਓ, ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਰ ਦਾ ਦੂਜੇ ਪ੍ਰੋਡਕਟ ਵੇਚੂਗਾ, ਉੱਤੇ ਤੇ ਕੋਈ ਟੈਕਸ ਨਹੀਂ ਲੱਗੂ। ਜਿਹੜਾ ਇੰਡੀਆ ਦਾ ਕਿਸਾਨ, ਪੰਜਾਬ ਦਾ ਕਿਸਾਨ ਜੇ ਆਪਣੀ ਕੋਈ ਵਸਤੂ, ਆਪਣੀ ਕੋਈ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ 18% ਲੱਗੂਗਾ। ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇਸ਼ ਦੇ ਹਿੱਤ ਵਿੱਚ ਹੈ ਕਿ ਉਹ ਸਾਡੇ ਕੋਲ 18% ਲੈ ਰਹੇ ਆ, ਅਸੀਂ 0% ਤੇ ਉਹਨਾਂ ਲਈ ਦਰਵਾਜ਼ੇ ਖੋਲ੍ਹਤੇ ਆ। ਕਿੰਨਾ ਅੰਤਰ ਹੈ, ਕਿੰਨਾ ਤੁਸੀਂ ਝੂਠ ਬੋਲ ਰਹੇ ਹੋ ਦੇਸ਼ ਦੇ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ। ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਜੀ ਉਹ ਮਤਲਬ ਸੰਘਰਸ਼ ਕਰਨ ਲੱਗੀਆਂ ਜੀ, ਕੀ ਕਰਨ ਜੀ? ਕੱਲੇ ਕਿਸਾਨ ਨਹੀਂ, ਇਹ ਤਾਂ ਜਾਖੜ ਸਾਹਿਬ ਇਦਾਂ ਦਾ ਸਮਝੌਤਾ ਹੈ, ਪੂਰੇ ਦੇਸ਼ ਵਾਸੀਆਂ ਨੂੰ ਮੋਦੀ ਦੇ ਖਿਲਾਫ ਉੱਠਣਾ ਪਊਗਾ, ਪੂਰੇ ਦੇਸ਼ ਵਾਸੀਆਂ ਨੂੰ ਬੀਜੇਪੀ ਦੇ ਖਿਲਾਫ ਉੱਠਣਾ ਪਊਗਾ। ਸੁਨੀਲ ਜਾਖੜ ਜੀ ਨੇ ਜਿਹੜਾ ਭਾਰਤ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ, ਉਹਦੀਆਂ ਸਿਫਤਾਂ ਦੇ ਪੁੱਲ ਜਿਹੜੇ ਆ ਉਹ ਬਹੁਤ ਬੰਨੇ ਆ। ਔਰ ਉਹਨਾਂ ਕਿਹਾ ਕਿ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ। ਅਸੀਂ ਪਿਛਲੇ ਕਈ ਦਿਨਾਂ ਤੋਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ, ਜਿਹੜੀ ਗੱਲ ਮੈਂ ਅੱਜ ਫੇਰ ਤੁਹਾਡੇ ਰਾਹੀਂ ਕਹਿਣੀ ਚਾਹੁੰਦਾ ਕਿ ਇਸ ਸਮਝੌਤੇ ਦਾ ਜ਼ਿਆਦਾਤਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ, ਉਹ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਟਵੀਟ ਆਏ, ਅਮਰੀਕਾ ਦੀ ਐਗਰੀਕਲਚਰ ਸੈਕਟਰੀ ਜਿਹੜੀ ਹੈ ਉਹਦੇ ਟਵੀਟ ਆਏ, ਬਹੁਤ ਸਾਰੇ ਖੇਤੀ ਮਾਹਰਾਂ ਦੇ, ਬਹੁਤ ਸਾਰੇ ਆਰਥਿਕ ਮਾਹਰਾਂ ਦੇ ਦੇਸ਼ ਦੀਆਂ ਵੱਖ-ਵੱਖ ਵੱਡੀਆਂ ਅਖਬਾਰਾਂ ਦੇ ਵਿੱਚ ਆਰਟੀਕਲ ਛਪੇ। ਉੱਥੋਂ ਸਾਨੂੰ ਜਾਣਕਾਰੀ ਮਿਲੀ ਹੈ। ਪਰ ਕੀ ਹੋਇਆ? ਅੱਜ ਤੱਕ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ, ਰਾਜ ਸਭਾ ਦੇ ਅੰਦਰ, ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਹੈ, ਉਹਦਾ ਡਰਾਫਟ ਕੀ ਹੈ।
ਇਹ ਸਮਝੌਤਾ ਕਿਹਨੇ ਕੀਤਾ? ਸਾਡੇ ਦੇਸ਼ ਦੀ ਕਿਹੜੇ ਉਹ ਪੋਲੀਟੀਕਲ ਬੰਦੇ, ਕਿਹੜੇ ਉਹ ਅਧਿਕਾਰੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਾਈਨ ਹੋਏ ਆ? ਮੈਂ ਜਾਖੜ ਸਾਹਿਬ ਫੇਰ ਤੁਹਾਨੂੰ ਕਹਿਣ ਲੱਗਾ, ਮੇਰੀ ਗੱਲ ਧਿਆਨ ਨਾਲ ਸੁਣਿਓ। ਤੁਸੀਂ ਬੜੇ ਢੰਗ ਦੇ ਨਾਲ ਗੋਲ-ਮੋਲ ਗੱਲਾਂ ਕਰਦੇ ਹੋ। ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ, ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਕਾਬਜ਼ ਨਹੀਂ ਸੀਗੇ, ਉਸ ਸਮੇਂ ਜਿਹੜਾ ਟੈਰਿਫ ਸੀਗਾ 2.8% ਸੀਗਾ ਸਾਡੀਆਂ ਵਸਤਾਂ ਦੇ ਉੱਤੇ ਜਿਹੜਾ ਲੱਗਦਾ ਸੀ ਅਮਰੀਕਾ ਦੇ ਵਿੱਚ। ਔਰ ਸਰ, ਜਦੋਂ ਮੋਦੀ ਸਾਹਿਬ ਉੱਥੇ ਗਏ, ਇਸ ਵਾਰ ਟਰੰਪ ਸਰਕਾਰ ਜਦੋਂ ਕਹਿੰਦੇ ਸੀ ਟਰੰਪ ਨੂੰ ਰਾਸ਼ਟਰਪਤੀ ਬਣਾਓ, ਤੇ ਟਰੰਪ ਨੇ ਉਸ ਤੋਂ ਬਾਅਦ ਟੈਰਿਫ ਜਿਹੜਾ ਚੁੱਕ ਕੇ ਸਿੱਧਾ 50% ਕਰਤਾ। ਅਸੀਂ ਕਿੰਨਾ ਟੈਰਿਫ ਲਾਉਂਦੇ ਸੀਗੇ? ਅਸੀਂ 7.7% ਲਾਉਂਦੇ ਸੀਗੇ। ਸਰ, ਰੌਲਾ ਰੱਪਾ ਪਿਆ। ਜਿਹੜੀ ਹੁਣ ਡੀਲ ਹੋਈ ਹੈ, ਜਿਹਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ, ਉਹ ਟਰੰਪ ਨੇ ਟੈਰਿਫ ਘਟਾ ਕੇ 18% ਕਰਤਾ। ਔਰ ਤੁਸੀਂ ਸਰ ਅਮਰੀਕਾ ਦੇ ਵਸਤਾਂ ਦੇ ਉੱਤੇ 7.7 ਤੋਂ ਘਟਾ ਕੇ 0% ਕਰਤਾ।